ਹਾਂਜੀ, YOUNG FARMER channel ਨਾਲ ਜੁੜੇ ਹੋਏ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਤੇ ਅੱਜ ਆਪਾਂ ਹੋਏ ਹਾਂ ਲਾਈਵ ਤੁਹਾਡੇ ਨਾਲ ਆਪਣੇ ਚੈਨਲ ਤੇ। ਜੁੜਿਓ ਭਰਾ, ਫਿਰ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਸ਼ੁਰੂ। ਤੇ ਪਹਿਲਾਂ ਬੱਕਰੀਆਂ ਦੀਆਂ ਜਾੜਾਂ ਚੱਲਦੀਆਂ ਦੇਖੋ ਨਾ। ਸੁਬਾਹ ਸੁਬਾਹ ਦਾ ਬਈ ਟਾਈਮ ਆ ਹਨਾ, 9:30 ਹੋ ਗਏ। ਤੇ ਜਿਹੜਾ ਇਹਨਾਂ ਨੂੰ ਸੁਬਾਹ ਉੱਠ ਕੇ ਆਪਾਂ ਪਾਇਆ ਸੀਗਾ ਸੁੱਕਾ ਨੀਰਾ ਗਵਾਰੇ ਦਾ, ਉਹ ਇਹਨਾਂ ਨੇ ਛਕ ਲਿਆ ਤੇ ਹੁਣ ਜਾੜਾਂ ਚੱਲੀ ਜਾਂਦੀਆਂ। ਲਓ ਵੀ ਆ ਗਏ ਮੁੰਡੇ ਆਪਣੇ। ਆ ਜਾਓ, ਆ ਜਾਓ ਹਰਜੀਤ, ਆ ਜਾਓ ਹਰਮਨ, ਆ ਜਾਓ, ਕਰਾਂ ਲਾਈਏ ਰੌਣਕ ਮੇਲਾ, ਕਰੀਏ ਗੱਲਾਂ ਬਾਤਾਂ। ਤੇ ਧੂਈ ਪਾਈ ਹੋਈ ਆ ਹਰਜੀਤ ਤੇ ਹਰਮਨ ਨੂੰ ਉਡੀਕੀ ਜਾਂਦੀ ਆ ਧੂਈ। ਕਿੰਨੇ ਚਿਰ ਚ ਆ ਜਾਓਗੇ? ਲਓ ਬਈ, ਸ਼ੇਅਰ ਕਰ ਦਿਓ ਵੀਰ ਲਾਈਵ, ਫਿਰ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਸ਼ੁਰੂ। ਤੇ ਜਿਹੜਾ ਆਪਾਂ ਟਾਈਟਲ ਦਿੱਤਾ ਵੀ ਬੱਕਰੀਆਂ ਦਾ ਕੰਮ ਰੁਕ ਕੇ ਸ਼ੁਰੂ ਕਰਿਓ, ਕਿਉਂਕਿ ਬਹੁਤ ਭਰਾਵਾਂ ਦੇ ਫੋਨ ਆਉਂਦੇ ਆ, ਬਾਈ ਬੱਕਰੀ ਚਾਹੀਦੀ ਆ, ਬਾਈ ਬੱਕਰੀਆਂ ਦਵਾ ਦਿਓ ਦੋ ਤਿੰਨ, ਅਸੀਂ ਪਹਿਲੀ ਵਾਰ ਕੰਮ ਸ਼ੁਰੂ ਕਰਨਾ। ਬਾਈ ਜੀ ਠੰਡ 'ਚ ਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕੰਮ ਨਵੇਂ ਬੰਦੇ ਨੂੰ, ਬੱਚਿਆਂ ਨੂੰ ਜ਼ੁਕਾਮ ਰੇਸ਼ਾ ਹੀ ਨਹੀਂ ਲੋਟ ਆਉਣਾ, ਠੀਕ ਆ। ਥੋੜ੍ਹਾ ਜਿਹਾ ਰੁਕ ਕੇ ਸ਼ੁਰੂ ਕਰ ਲਿਓ ਕੰਮ। ਇਸ ਟੌਪਿਕ 'ਤੇ ਆਪਾਂ ਗੱਲਬਾਤ ਕਰਾਂਗੇ। ਤੇ ਆਪਾਂ ਹੋਰ ਭਰਾਵਾਂ ਨੂੰ ਜੁੜ ਜਾਣਗੇ, ਫਿਰ ਗੱਲਬਾਤ ਸ਼ੁਰੂ ਕਰਦੇ ਹਾਂ। ਬਾਈ ਗੁਰਜੀਤ ਗੁਰੂ ਜੀ, ਹਾਂਜੀ ਬਾਈ ਜੀ, ਕੀ ਹਾਲ ਆ ਜੀ, ਠੀਕ ਠਾਕ ਹੋ? ਸਰਜੀਤ ਸਿੰਘ ਬਾਈ, ਤੁਹਾਡੇ ਗਵਾਰੇ ਦੇ ਨੀਰੇ ਦਾ, ਬਾਈ ਜੀ ਗਵਾਰੇ ਦਾ ਨੀਰੇ ਦਾ ਰੇਟ ਇੱਥੇ ਹੈਗਾ 700 ਤੋਂ 900 ਤੱਕ। ਰਾਜਸਥਾਨ ਵਾਲਾ ਜਿਹੜਾ ਵਧੀਆ ਨੀਰਾ, ਜਿਹੜਾ ਟਰਾਲਾ ਆਉਂਦਾ ਲਾਹੁੰਦੇ ਆ, 700 ਤੋਂ ਲੈ ਕੇ 800, 850, 900। ਵੀਰ ਜੀ ਮੈਂ ਬਾਹਰ, ਇਹ ਕੰਮ ਤਾਂ ਕੰਮ ਕਾਰ ਵਧੀਆ। ਹਾਂਜੀ ਹਾਂਜੀ ਬਾਈ ਵਧੀਆ ਬਾਈ, ਕਿੱਥੇ ਹੋ ਤੁਸੀਂ? ਕੰਮ ਕਾਰ ਵਧੀਆ ਬਾਈ। ਬੱਕਰੀਆਂ ਦਾ ਹੁਣ ਆਪਦਾ ਜਾੜ ਚਲਾਈ ਜਾਂਦੀਆਂ। ਠੰਡ 'ਚ ਨਾ ਬਾਈ ਬੱਕਰੀ ਸਾਰਾ ਦਿਨ ਹੀ ਖਾਈ ਜਾਵੇ ਤਾਂ ਵੀ ਕੋਈ ਚੱਕਰ ਨਹੀਂ ਗਾ, ਡਰ ਨਹੀਂ ਕੋਈ, ਓਨੀ ਤੰਦਰੁਸਤ ਰਹੂਗੀ ਜੇ ਸਾਰਾ ਦਿਨ ਬੱਕਰੀ ਦੀ ਜਾੜ ਚੱਲਦੀ ਆ। ਓਕੇ ਓਕੇ, ਯੂਰਪ ਚੋਂ ਬਾਈ, ਠੀਕ ਆ ਵੀਰੇ, ਵਧੀਆ ਗੱਲ ਆ। ਚਲੋ ਵਧੀਆ ਹਨਾ ਬਾਈ, ਬਹੁਤ ਆਪਣੇ ਪੰਜਾਬੀ ਭਰਾ ਜਿਹੜੇ ਪਰਦੇਸਾਂ ਦੇ ਵਿੱਚ ਆਪਦੀਆਂ ਮਿਹਨਤਾਂ ਕਰਦੇ ਆ, ਹੱਡ ਤੋੜਵੀਆਂ, ਆਪਦੇ ਪਰਿਵਾਰਾਂ ਤੋਂ ਦੂਰ ਰਹਿ ਕੇ, ਬਹੁਤ ਵਧੀਆ ਗੱਲ ਆ। ਸਰਜੀਤ ਬਾਈ, ਕਿਹੜਾ ਏਰੀਆ ਤੁਹਾਡਾ?
ਰਾਜਸਥਾਨ ਤਾਂ ਬਈ ਸਸਤਾ ਹੀ ਹੁੰਦਾ, ਫਿਰ ਇੱਥੇ ਇੱਕ ਤਾਂ ਰਾਹ 'ਚ ਰਸਤੇ ਦਾ ਖਰਚਾ ਪੈ ਜਾਂਦਾ ਹਨਾ। ਜਿਹੜੇ ਬੰਦੇ ਕੰਮ ਕਰਦੇ ਨੀਰੇ ਦਾ, ਫਿਰ ਉਹ ਆਪਦਾ ਮਾਰਜਨ ਵੀ ਰੱਖਦੇ ਆ। ਜਿੱਥੋਂ ਚੱਲਦਾ ਨੀਰਾ, ਉੱਥੇ ਤਾਂ ਸਸਤਾ ਹੀ ਹੁੰਦਾ। ਸ਼ੇਅਰ ਕਰ ਦਿਆ ਕਰੋ ਬਾਈ ਲਾਈਵ ਆਪਣਾ ਜ਼ਰੂਰ ਯਾਰ, ਆਪਾਂ ਵਧੀਆ ਕੰਮ ਦੀਆਂ ਗੱਲਾਂ ਕਰਦੇ ਆ ਹਨਾ। ਜਿਹੜੇ ਭਰਾਵਾਂ ਕੋਲੇ ਕੋਈ ਬੱਕਰੀਆਂ ਦੇ ਗਰੁੱਪ ਚੱਲਦੇ ਆ ਜਾਂ ਹੋਰ ਕੋਈ ਗਰੁੱਪ ਚੱਲਦਾ ਨਾ ਖੇਤੀਬਾੜੀ ਪਸ਼ੂ ਪਾਲਣ ਵਾਲਾ, ਉਹਦੇ 'ਚ ਬਈ ਸ਼ੇਅਰ ਕਰ ਦਿਆ ਕਰੋ। ਵੀਰ, ਮੈਂ ਵੀ ਇੰਡੀਆ ਕੰਮ ਚਲਾਉਣ ਦੀ ਸੋਚਦਾ। ਬਾਈ ਜੀ, ਜੇ ਤਾਂ ਵਧੀਆ ਆਪਣਾ ਕੰਮ ਆ ਯੂਰਪ 'ਚ ਹਨਾ, ਚੰਗੇ ਪੈਸੇ ਬਣਦੇ ਆ, ਫਿਰ ਤਾਂ ਬਈ ਚੱਲਣ ਦਿਓ ਜਿੰਨਾ ਟਾਈਮ ਚੱਲਦਾ ਹਨਾ। ਇਹ ਨਾ ਹੋਵੇ ਤੁਸੀਂ ਉੱਥੇ ਵਧੀਆ ਚੱਲਦਾ ਕੰਮ ਛੱਡ ਕੇ ਇੱਥੇ ਆ ਕੇ ਬੱਕਰੀਆਂ ਦਾ ਸ਼ੁਰੂ ਕਰ ਲਓ, ਕਿਉਂਕਿ ਆਪਾਂ ਕਿਸੇ ਨੂੰ ਭੇਡ ਚਾਲ 'ਚ ਮਗਰ ਨਹੀਂ ਲਾਉਂਦੇ ਵੀ ਅਸੀਂ ਜਾਨਵਰ ਦੇ ਦਈਏ ਤੇ ਅਗਲੇ ਦਾ ਕੰਮ ਛੁਡਾ ਦਈਏ। ਜੇ ਤੁਹਾਡਾ ਵਧੀਆ ਕੰਮ ਚੱਲਦਾ ਬਾਈ ਯੂਰਪ 'ਚ, ਆਪਦਾ ਚਲਾਓ ਜਿੰਨਾ ਟਾਈਮ ਚੱਲਦਾ ਹਨਾ। ਤੇ ਜੇ ਬੱਕਰੀਆਂ ਦਾ ਕੰਮ ਕਰਨਾ ਹੈਗਾ ਤਾਂ ਉਹਨੂੰ ਮੰਨ ਲਓ ਪਹਿਲਾਂ ਸ਼ੌਂਕ ਦੇ ਤੌਰ 'ਤੇ ਜਾਂ ਸਾਈਡ ਬਿਜ਼ਨਸ ਦੇ ਤੌਰ 'ਤੇ ਕਰਕੇ ਦੇਖ ਲਿਓ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਅੱਗੇ ਵਧਾ ਸਕਦੇ ਹੋ। ਵੀਡੀਓ ਦੇਖਦਾ ਹਾਂ, ਧੰਨਵਾਦ ਬਾਈ ਗੁਰਜੀਤ ਬਾਈ, ਧੰਨਵਾਦ ਬਹੁਤ ਬਹੁਤ। ਬੱਬੂ ਦਹੀਆ, ਹੈਲੋ ਬਾਈ। ਹਾਂਜੀ ਬਾਈ, ਕੈਸੇ ਹੋ? ਜਗਸੀਰ ਸਿੰਘ, ਬਰੀਡਰ ਨੂੰ ਤਿਆਰ ਕਰਨ ਦੀ ਡਾਈਟ ਕੀ ਪਾ ਰਹੇ ਹੋ? ਦੱਸ ਦਿੰਨੇ ਬਾਈ। ਨਾ ਨਾ ਬਰੋ, ਕੰਮ ਵਧੀਆ। ਹਾਂਜੀ ਹਾਂਜੀ ਬਾਈ, ਫਿਰ ਵਧੀਆ ਬਾਈ। ਹੌਲੀ ਹੌਲੀ, ਹਾਂ ਬਾਈ, ਹੌਲੀ ਹੌਲੀ ਚਲਾਇਓ। ਆਪਾਂ ਵੀ ਇਹੀ ਕਹਿਣੇ ਆ, ਸਿੱਖ ਲਓ ਪਹਿਲਾਂ ਹਨਾ ਕੰਮ ਨੂੰ। ਕਈ ਭਰਾ ਕਰਦੇ ਆ ਨਾ, ਪੈਸਾ ਹੁੰਦਾ ਹਨਾ, 40-50 ਨਗਾਂ ਤੋਂ, 30 ਨਗਾਂ ਤੋਂ ਸ਼ੁਰੂ ਕਰ ਲੈਂਦੇ ਆ। ਜਦੋਂ ਤੱਕ ਸਿੱਖਦੇ ਆ ਉਦੋਂ ਤੱਕ ਨੁਕਸਾਨ ਹੋ ਜਾਂਦਾ, ਮਾਰਕੀਟ ਦੀ ਸਮਝ ਨਹੀਂ ਹੁੰਦੀ, ਬਿਮਾਰੀਆਂ ਦੀ ਨਹੀਂ ਹੁੰਦੀ ਹਨਾ। ਤੇ ਇਸੇ ਕਰਕੇ ਅੱਜ ਆਪਾਂ ਲਾਈਵ ਦੇ ਵਿੱਚ ਤੁਹਾਨੂੰ ਗੱਲਾਂ ਦੱਸਣੀਆਂ। ਹਰਪ੍ਰੀਤ ਗਿੱਲ ਬਾਈ, ਨੈਟਵਰਕ ਇਸ਼ੂ ਹੋ ਸਕਦਾ ਜੀ। ਬੱਕਰਾ ਟੀਵੀ, 30-40 ਕਿਲੋ ਭਾਰ ਖੀਰੇ ਤੇ ਦੋ ਦੰਦ ਬੱਕਰੇ ਮੀਟ ਵਾਲਿਆਂ ਦਾ ਹੁੰਦਾ ਕੀ ਰੇਟ? ਬਾਈ ਜੀ, ਮੀਟ ਵਾਲੇ ਜਾਨਵਰ ਦੀ ਤੇਜ਼ੀ ਹੈ ਬਾਈ, ਹੁਣ ਠੰਡ ਬਹੁਤ ਪੈ ਰਹੀ ਆ, ਮੰਗ ਚੰਗੀ ਆ। ਤੇ ਐਤਕੀ ਦੱਸਦੇ ਤੁੰਗ ਵਾਲੀ ਵੀ 350, 400 ਨੂੰ ਵਿਕਿਆ ਜਾਂਦੇ ਬੱਕਰੇ। ਠੀਕ ਹੈ ਜੀ। ਕਿਹੜਾ ਏਰੀਆ ਤੁਹਾਡਾ? ਖੜੇ ਬੱਕਰੇ ਬਈ। ਬ్రో, ਮੈਂ ਮੱਝ ਕਾਓ ਦਾ ਵੀ ਕਰਦਾ ਇੰਡੀਆ ਕੰਮ, ਮੇਰੇ ਡੈਡੀ ਦੇਖਦਾ। ਠੀਕ ਆ ਬਾਈ, ਵਧੀਆ ਗੱਲ ਆ। ਇੱਕ ਬਾਈ ਨੇ ਨਾ ਕਮੈਂਟ ਕੀਤਾ ਸੀਗਾ ਵੀ ਬਰੀਡਰ ਨੂੰ ਤਿਆਰ ਕਰਨ ਦੀ ਡਾਈਟ ਕੀ ਆ ਹਨਾ, ਡਾਈਟ ਪਾ ਰਹੇ ਹੋ। ਬਾਈ ਜੀ, ਬਰੀਡਰ ਨੂੰ ਜਿਹੜਾ ਅਸੀਂ ਫੀਡ ਬਣਾਉਣਾ ਨਾ, ਮੈਂ 3400 ਨੂੰ ਕੁਆਂਟਲ ਵਾਲੀ ਬਣਾਉਣਾ ਹੁੰਦਾ। ਉਹਦੇ 'ਚ ਮੱਕੀ ਹੋ ਗਈ ਹਨਾ, ਮੇਨ ਮੱਕੀ, ਤੇ ਉਸ ਤੋਂ ਬਾਅਦ ਸੋਇਆ ਡੀਓਸੀ, ਸੋਇਆ ਡੀਓਸੀ ਤੇ ਨਾਲ ਆਪਣਾ ਕਣਕ ਦਾ ਚੋਕਰ, ਛੋਲਿਆਂ ਦਾ ਛਿਲਕਾ ਤੇ ਇੱਕ ਹੋ ਗਿਆ ਤੁਹਾਡਾ ਕਣਕ ਹੋ ਗਈ ਹਨਾ, ਕਣਕ ਵੀ ਪਾਉਣੇ ਆ ਬਈ। ਤੇ ਦੂਜੇ ਨੰਬਰ ਤੇ ਆ ਗਿਆ ਆਪਣਾ ਵੜੇਵੇਂ ਪਾਉਣੇ ਆ ਹਨਾ, ਵੜੇਵੇਂ ਹੋ ਗਏ ਨਰਮੇ ਦੇ, ਉਹ ਪਾਉਣੇ ਆ। ਤੇ ਇੱਕ ਆਪਣਾ ਮਿਨਰਲ ਮਿਕਸਚਰ ਪਾਉਣੇ ਆ, ਨਮਕ ਹੋ ਗਿਆ, ਮਿੱਠਾ ਸੋਡਾ ਹੋ ਗਿਆ, ਹਨਾ, ਇਹ ਸਾਰੀਆਂ ਚੀਜ਼ਾਂ ਪਾਉਣੇ ਆ। ਤੇ ਜੇ ਮੰਨ ਲਓ ਤੁਸੀਂ ਫੀਡ ਦੇ ਚੱਕਰ 'ਚ ਬਾਹਲਾ ਨਹੀਂ ਪੈਣਾ, ਮੰਨ ਲਓ ਜਾਨਵਰ ਆਪਣੇ ਕੋਲੇ ਥੋੜ੍ਹੇ ਆ, ਕੋਈ 5-6 ਜਾਨਵਰ, ਤਾਂ ਬਈ ਸਭ ਤੋਂ ਬੱਕਰਿਆਂ ਨੂੰ ਤਿਆਰ ਕਰਨਾ ਜੇ ਬਰਾਬਰ ਮਾਤਰਾ 'ਚ ਲੈ ਲਓ ਬਈ ਕਣਕ, ਜਿਵੇਂ 10 ਕਿਲੋ ਕਣਕ ਲੈ ਲਓ, 10 ਕਿਲੋ ਪਾ ਲਓ ਮੱਕੀ, ਤੇ ਜੇ ਪਾ ਸਕਦੇ ਹੋ ਤਾਂ ਸੋ ਪਾ ਲਓ ਛੋਲੇ ਵਧੀਆ ਸਾਬਤੇ ਛੋਲੇ, ਹਨਾ, ਜਿਹੜੇ ਆਪਣੇ ਕਾਲੇ ਛੋਲੇ ਹੁੰਦੇ ਆ। ਤੇ ਤਿੰਨੇ ਚੀਜ਼ਾਂ ਮਿਕਸ ਕਰ ਲਓ, ਠੀਕ ਆ ਬਈ। ਤੇ ਬੱਕਰੇ ਨੂੰ ਸ਼ੁਰੂ ਕਰ ਦਿਓ ਤਿੰਨੇ ਚੀਜ਼ਾਂ ਮਿਕਸ ਕਰਕੇ, ਜਿਵੇਂ ਆਪਣਾ ਬੱਕਰਾ ਜਾਂ 8-9 ਮਹੀਨਿਆਂ ਦਾ ਤਾਂ ਅੱਧਾ ਕਿੱਲੋ ਉਹਨੂੰ ਪਾ ਸਕਦੇ ਹੋ, ਬਹੁਤ ਵਧੀਆ ਤਿਆਰ ਹੋਊਗਾ ਬਈ। ਤੇ ਇਹਦੇ ਵਿੱਚ ਆਪਾਂ ਸੋਇਆਬੀਨ ਵੀ ਐਡ ਕਰ ਸਕਦੇ ਹਾਂ, ਜਿਵੇਂ 10 ਕਿੱਲੋ ਮੱਕੀ, 10 ਕਿੱਲੋ ਕਣਕ ਹੋ ਗਈ, 5 ਕਿੱਲੋ ਸੋਇਆਬੀਨ ਕਰ ਲਓ, ਹਨਾ, 5 ਕਿੱਲੋ ਛੋਲੇ ਕਰ ਲਓ। ਇਹ ਚੀਜ਼ਾਂ ਸਾਰੀਆਂ ਪਾ ਸਕਦੇ ਹਾਂ ਆਪਾਂ ਦਰੜ ਫਰੜ ਜਿਹੀਆਂ ਕਰਕੇ। ਮੇਰਾ ਨੰਬਰ ਬਾਈ ਜੀ 86995 55651, 86995 55651। ਮੈਨੂੰ WhatsApp message ਕਰ ਲਿਆ ਕਰੋ ਬਾਈ। ਹਾਂਜੀ ਹਾਂਜੀ ਬਾਈ, ਬੱਕਰੀਆਂ ਦਾ ਕੰਮ ਆਪਣਾ, ਮੌੜ ਮੰਡੀ ਨੇੜੇ ਫਾਰਮ ਹੈ। ਠੀਕ ਹੈ ਬਾਈ। ਬਾਈ ਬੱਕਰਿਆਂ ਦੀ ਵੀਡੀਓ ਆਹ ਨੰਬਰ ਤੇ ਪਾ ਦੀ, ਆਪਣੇ ਬਾਈ ਰਾਜਵੀਰ ਲੈਂਦਾ ਹੁੰਦਾ ਬੱਕਰੇ, ਉਹਨੂੰ ਚਾਹੀਦੇ ਆ ਜੇ ਵੇਚਣੇ ਹੋਣ ਮੀਟ ਵਾਲੇ ਤਾਂ। ਬੱਕਰੀਆਂ ਹਾਂ ਬਾਈ, ਆਪਣੇ ਕੋਲੇ ਬਰਬਰੀ ਬੱਕਰੀਆਂ ਸਾਰੀਆਂ, ਆਪਣੇ ਘਰੇ ਰੱਖੀਆਂ ਬਾਈ, ਹਨਾ। ਤੇ ਇਸ ਸਮੇਂ ਆਪਣੇ ਕੋਲੇ ਹੈਗੇ ਨੇ ਛੋਟੇ ਵੱਡੇ 25 ਕੁ ਨਗ ਹੋ ਗਏ, ਹੌਲੀ ਹੌਲੀ ਵਧਾ ਰਹੇ ਹਾਂ। ਠੀਕ ਹੈ ਬਾਈ ਜੀ। ਬਾਈ ਹਰਪ੍ਰੀਤ ਸਿੰਘ, ਮੈਂ ਬੀਟਲ ਦਾ ਕੰਮ ਸ਼ੁਰੂ ਕੀਤਾ ਬਾਈ, ਸਾਲ ਹੋ ਗਿਆ, 10 ਜਾਨਵਰ ਹੈਗੇ ਆ, ਪਿੰਡ ਬਹਿਮਣ ਜੱਸਾ ਸਿੰਘ ਬਠਿੰਡਾ। ਬਹੁਤ ਵਧੀਆ ਬਾਈ, ਬਹੁਤ ਵਧੀਆ। ਚਲੋ ਵਧੀਆ ਗੱਲ ਆ ਬਾਈ, ਹਨਾ, ਸੋਹਣਾ ਕੰਮ ਆ ਇਹ ਬੀਟਲ ਦਾ, ਟਿਕਾ ਕੇ ਕਰੋ ਬਾਈ ਸ਼ਾਲ। ਤੇ ਹਾਂ ਬਾਈ, ਮੈਨੂੰ ਵੀਡੀਓ ਪਾ ਦਿਓ ਬਾਈ ਮੇਰੇ ਨੰਬਰ ਤੇ। ਰੇਟ ਤਾਂ ਹਾਂ ਬਾਈ ਜਾਨਵਰ ਦਾ ਮਿਲ ਹੀ ਜਾਂਦਾ ਚੰਗੇ ਦਾ, 400 ਨੂੰ ਵੀ ਵਿਕ ਜੂਗਾ। ਜਗਦੇਵ ਸਿੰਘ ਗੁੱਡ। ਜਾਨਵਰ ਦੀ ਬਈ ਪਲਾਈ ਵਿਕਦੀ ਆ, ਜਿੰਨਾ ਜਾਨਵਰ ਸੋਹਣਾ ਪਲਿਆ ਨਾ ਓਨਾ ਹੀ ਵਧੀਆ ਮਹਿੰਗਾ ਵਿਕਦਾ। ਸੋਹਣਾ ਜਾਨਵਰ ਅਗਲਾ ਮੀਟ ਵਾਲਾ ਵੀ ਭੱਜ ਕੇ ਲੈਂਦਾ ਵੀ ਯਾਰ ਚੰਗਾ ਨਿਬੜੂਗਾ ਇਹਦੇ ਚੋਂ ਮਾਲ, ਹਨਾ। ਜਾਨਵਰ ਲਿੱਸਾ ਹੋਵੇ ਚਾਹੇ ਨਸਲ 'ਚ ਹੋਵੇ, ਉਹਦੇ ਤੋਂ ਥੋੜ੍ਹਾ ਚੱਲਦਾ ਬੰਦਾ ਖਰੀਦਣ ਵਾਲਾ। ਨਹੀਂ ਬਈ, ਆਪਣੇ ਕੋਲੇ ਪੱਠਾਂ ਸੇਲ ਹੈ ਨਹੀਂ ਬਈ, ਪੱਠਾਂ ਹੈ ਨਹੀਂ ਆਪਣੇ ਕੋਲੇ ਸੇਲ।
ਹੋਰ ਸੁਣਾਓ ਬਈ, ਹੋਰ ਭਰਾ ਕਿੱਥੋਂ ਕਿੱਥੋਂ ਜੁੜੇ ਆ, ਸਾਰੇ ਕਮੈਂਟ ਕਰਿਆ ਕਰੋ ਬਈ ਜਰੂਰ, ਹਨਾ। ਜਗਦੇਵ ਸਿੰਘ ਗੁੱਡ, ਬੱਬੂ ਦਹੀਆ, ਬਰਬਰੀ ਬੱਕਰਾ ਸੇਲ ਹੈ? ਹਾਂਜੀ ਬਈ, ਬੱਕਰੇ ਹੈਗੇ ਆ ਸੇਲ ਬਰਬਰੀ ਆਪਣੇ ਕੋਲੇ। ਆਪਣੇ ਕੋਲੇ ਬਈ 3-4 ਮਹੀਨਿਆਂ ਦਾ ਬੱਚਾ ਵੀ ਹੈਗਾ ਇੱਕ ਸਿੰਗਾਂ 'ਚ, ਇੱਕ ਬੱਕਰਾ ਆਪਣੇ ਕੋਲੇ ਹੈਗਾ 2-2.5 ਮਹੀਨਿਆਂ ਦਾ ਵੀ ਹੈਗਾ। ਠੀਕ ਹੈ ਜੀ, ਕਿਸੇ ਨੇ ਲੈਣਾ ਹੋਇਆ ਤਾਂ ਮੈਨੂੰ ਪਰਸਨਲ ਮੈਸੇਜ ਕਰ ਲਿਓ। ਅੱਛਾ ਅੱਛਾ, ਠੀਕ ਹੈ ਬਾਈ, ਕੋਈ ਗੱਲ ਨਹੀਂ ਬਾਈ, ਮੈਨੂੰ ਤੁਸੀਂ ਵੀਡੀਓ ਪਾ ਦਿਓ, ਦੇਖ ਲਾਂਗੇ ਆਪਾਂ। ਨਾਂ ਕੀ ਆਪਣਾ ਬਾਈ? ਰਾਜਵੀਰ ਨੂੰ ਫੋਨ ਕੀਤਾ ਸੀ, ਉਹਦਾ 250 ਤੇ ਫਿਰਦਾ। ਉਹ ਫਿਰ ਜਾਨਵਰ ਬਈ ਕੋਲੇ ਆ ਕੇ ਦੇਖੇ ਤੇ ਪਤਾ ਲੱਗਦਾ ਹਨਾ। ਕੱਲ ਅਸੀਂ ਗਏ ਸੀ ਹਰਿਆਣੇ 'ਚ, ਕੱਲ ਵੀ ਬੱਕਰੇ ਦੇਖ ਕੇ ਆਏ ਆ। ਲਾਈਕ ਕਰ ਦਿਆ ਬਾਈ, thank you by, thank you by. Share ਕਰ ਦਿਓ ਲਾਈਵ ਸਾਰੇ ਭਰਾ, ਬੇਨਤੀ ਹੈ ਹਨਾ, ਸ਼ੇਅਰ ਕਰ ਦਿਓ ਲਾਈਵ ਨੂੰ। ਚਲੋ ਵੱਧ ਤੋਂ ਵੱਧ ਭਰਾ ਜੁੜਨ, ਫਿਰ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਕਮੈਂਟ ਜਿਹਨੇ ਕਰਨਾ ਬਈ ਕਰ ਦਿਓ, ਫਿਰ ਆਪਾਂ ਨਾਂ ਸਾਰਿਆਂ ਦੇ ਬੋਲ ਦਿਆਂਗੇ, ਉਸ ਤੋਂ ਬਾਅਦ ਗੱਲਬਾਤ ਸ਼ੁਰੂ ਕਰਾਂਗੇ ਆਪਾਂ। ਬਰਬਰੀ ਬੱਕਰੀ ਦਾ ਬਈ ਰੇਟ ਹੁੰਦਾ ਕੁਆਲਿਟੀ ਦੇ ਅਕੋਰਡਿੰਗ। ਜੱਸੀ ਬਾਈ, ਬਰਬਰੀ ਬੱਕਰੀ ਤੁਹਾਨੂੰ 7-8 ਹਜ਼ਾਰ ਦੀ ਵੀ ਮਿਲ ਜੂਗੀ ਹਨਾ, ਤੇ ਬਰਬਰੀ ਬੱਕਰੀ 25-30 ਹਜ਼ਾਰ ਦੀ ਵੀ ਹੁੰਦੀ ਆ। ਜਿਹੜਾ ਐਵਰੇਜ ਰੇਟ ਆ ਉਹ 15-20 ਹਜ਼ਾਰ ਦੀ ਪੂਰੀ ਚੰਗੀ ਬੱਕਰੀ ਸੂਈ ਹੋਈ ਜਾਂ ਸੂਣ ਵਾਲੀ ਮਿਲ ਜਾਂਦੀ ਹੈ ਬਈ ਵਧੀਆ ਕੁਆਲਿਟੀ 'ਚ। ਤੇ ਬਾਕੀ ਮੌਕੇ ਦਾ ਰੇਟ ਹੁੰਦਾ ਵੀ ਕਿੱਦਾਂ ਜਾਨਵਰ ਦੀ ਕੁਆਲਿਟੀ ਆ। ਆਪਾਂ ਬਈ ਗੱਲਬਾਤ ਸ਼ੁਰੂ ਕਰਦੇ ਆ ਨਾ। ਬਈ ਕਈ ਭਰਾ ਨਾ ਸੇਲ ਵਾਲੇ ਮੈਸੇਜ ਕਰੀ ਜਾਂਦੇ ਆ, ਸੇਲ ਜਿਹੜੇ ਮੈਸੇਜ 'ਚ ਆਪਣੇ ਕਮੈਂਟ 'ਚ ਸੇਲ ਲਿਖਿਆ ਹੁੰਦਾ, ਉਹ ਨਾ YouTube hidden ਕਰ ਦਿੰਦਾ, ਉਹ ਸ਼ੋਅ ਨਹੀਂ ਹੁੰਦਾ ਹਨਾ ਕਿਸੇ ਨੂੰ ਵੀ। ਸੇਲ ਜਿਹੜਾ ਕਈ ਵਰਡ ਇਦਾਂ ਦੇ ਹੁੰਦੇ ਆ ਜਿਵੇਂ ਉਹ ਆਪਾਂ ਨੂੰ YouTube show ਨਹੀਂ ਕਰਦਾ, ਤੇ ਉਹਦੇ ਕਰਕੇ ਮੈਨੂੰ ਮੈਸੇਜ ਉਹ ਹਾਈਡ ਹੋ ਜਾਂਦਾ। ਤੇ ਆਪਾਂ ਬਈ ਗੱਲਬਾਤ ਸ਼ੁਰੂ ਕਰਦੇ ਆ। ਜਿਹੜੇ ਭਰਾ ਬੱਕਰੀ ਪਾਲਣ 'ਚ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਆ ਹਨਾ, ਤੇ ਬਹੁਤ ਫੋਨ ਆਉਂਦੇ ਹੁੰਦੇ ਆ ਵੀ ਬਾਈ ਬੱਕਰੀਆਂ ਲੈਣੀਆਂ ਦਵਾ ਦਿਓ ਹਨਾ, ਹੁਣ ਵਿਹਲੇ ਸੀਗੇ ਆਪਾਂ, ਆਹ ਰੁੱਤ 'ਚ ਥੋੜ੍ਹਾ ਕੰਮ ਘੱਟ ਹੁੰਦਾ, ਵਿਹਲੇ ਹੁੰਦੇ ਆ, ਸੋਚਦੇ ਆ ਯਾਰ ਕੰਮ ਕਰ ਲਈਏ, ਬੱਕਰੀਆਂ ਲੈ ਲਈਏ, ਪੈਸੇ ਹੁੰਦੇ ਆ ਹਨਾ। ਪਰ ਬਾਈ ਜੀ ਠੰਡ ਦੇ ਵਿੱਚ ਬੱਕਰੀ ਦਾ ਕੰਮ ਆ ਜਿਹੜਾ ਨਵੇਂ ਮੁਸ਼ਕਲ ਹੋ ਜਾਂਦਾ। ਜੇ ਤਾਂ ਤੁਹਾਨੂੰ ਪਹਿਲਾਂ ਮਾੜਾ ਮੋਟਾ ਤਜਰਬਾ ਹੈਗਾ, ਨੇੜਿਓਂ ਕਿਤੋਂ ਜਾਨਵਰ ਤੁਹਾਨੂੰ ਮਿਲਦਾ ਤਾਂ ਲੈ ਸਕਦੇ ਹੋ, ਉਹਨੂੰ ਲਿਆ ਕੇ ਘਰੇ ਆਪਦਾ ਵਧੀਆ ਅੰਦਰ ਰੱਖੋ ਹਨਾ, ਠੰਡ ਤੋਂ ਬਚਾ ਕੇ ਰੱਖੋ। ਜੇ ਆਪਾਂ ਜ਼ਿਆਦਾ ਦੂਰੋਂ ਜਾਨਵਰ ਲੈਣੇ ਆ, ਇਕੱਠੇ ਜਾਨਵਰ ਕੋਈ 5-10 ਲੈਣੇ ਆ, ਤਾਂ ਉਹਦੇ ਤੋਂ ਬਾਈ ਪਰਹੇਜ਼ ਕਰੋ, ਕਿਉਂਕਿ ਇਕੱਠੇ ਜਾਨਵਰਾਂ ਦੇ ਵਿੱਚ ਨਾ ਇੱਕ ਅੱਧੇ ਜਾਨਵਰ ਨੂੰ ਵੀ ਠੰਡ ਹੁੰਦਾ, ਜ਼ੁਕਾਮ ਹੋ ਜਾਂਦਾ, ਰੇਸ਼ਾ ਹਨਾ, ਤੇ ਅੱਗੇ ਦੀ ਅੱਗੇ ਬਾਕੀ ਜਾਨਵਰਾਂ ਨੂੰ ਵੀ ਕੰਮ ਖਰਾਬ ਕਰ ਦਿੰਦੇ ਆ। ਆਪਣੇ ਘਰੇ ਮੰਨ ਲਓ ਬੱਕਰੀਆਂ ਹੋਰ ਰੱਖੀਆਂ, ਆਪਾਂ ਬਾਹਰੋਂ ਲਿਆ ਕੇ ਬੱਕਰੀ ਬੱਕਰੀਆਂ। ਇਸ ਕਰਕੇ ਪਰਹੇਜ਼ ਕਰੋ ਵੀ ਜਿਹੜੇ ਭਰਾ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਇੱਕ ਮਹੀਨਾ ਫਰਵਰੀ ਦੇ ਵਿੱਚ ਕੰਮ ਸਟਾਰਟ ਤੁਸੀਂ ਕਰ ਸਕਦੇ ਹੋ। ਨਾਲੇ ਤਾਂ ਉਦੋਂ ਦਿਨ ਵਧੀਆ ਖੁੱਲ੍ਹ ਜਾਂਦੇ ਆ, ਧੁੱਪ ਨਿਕਲਣ ਲੱਗ, ਜਾਨਵਰ ਨੂੰ ਅੰਦਰ ਬਾਹਰ ਕਰਨਾ ਸੌਖਾ। ਹੁਣ ਤਾਂ ਬਈ ਜ਼ਿਆਦਾ ਟਾਈਮ ਜਿਹੜੀਆਂ ਘਰੇ ਬੱਕਰੀਆਂ ਰੱਖਦੇ ਆ, ਆਪਾਂ ਅੰਦਰ ਹੀ ਰੱਖਦੇ ਆ, ਹਨਾ। ਜਿਹੜੇ ਤਾਂ ਭਰਾ ਚਰਾਈ ਵਾਲੇ ਹੈਗੇ ਆ, ਉਹ ਤਾਂ ਚਲੋ ਬਾਹਰ ਤੋਰਾ ਫੇਰਾ ਕਰਾ ਵਾਂਗੂ। ਮਾੜੇ ਨਾਲ ਠੰਡ ਲੱਗ ਜਾਂਦੀ ਹੈ, ਜ਼ੁਕਾਮ ਰੇਸ਼ਾ, ਹਨਾ। ਕੱਲ੍ਹ ਵੀ ਅਸੀਂ ਹੁਣ ਦੇਖ ਕੇ ਆਏ ਆ, ਹਨਾ, ਦੋ ਤਿੰਨ ਫਾਰਮ ਤੇ ਕਾਫੀ ਜਿਵੇਂ ਬੱਚੇ ਆ, ਹਨਾ, ਬੱਚਿਆਂ ਨੂੰ ਰੇਸ਼ਾ ਜ਼ੁਕਾਮ ਹੋ ਗਿਆ, ਲੱਗਿਆ ਪਿਆ, ਹਨਾ। ਆਪਣੇ ਤੁਸੀਂ ਦੇਖ ਲਓ, ਆਹ ਨਿੱਕੇ ਨਿੱਕੇ ਬੱਚੇ ਆ ਤੇ ਇਹਨਾਂ ਨੂੰ ਸਾਰਾ ਦਿਨ ਧੂਈ ਚੱਲੀ ਜਾਂਦੀ ਆ, ਰਾਤ ਨੂੰ ਵੀ ਧੂਈ ਪਾਉਣੇ ਆ। ਜਿਹੜੇ ਵੱਡੇ ਬੱਚੇ ਆ, ਉਹਨਾਂ ਨੂੰ ਵੀ ਹਜੇ ਪਿੰਜਰੇ 'ਚੋਂ ਬਾਹਰ ਨਹੀਂ ਕੱਢਿਆ, ਕਿਉਂਕਿ ਠੰਡ ਹੀ ਬਹੁਤ ਜ਼ਿਆਦਾ ਆ ਬਈ, ਹਨਾ। ਜਿੰਨਾ ਪਰਹੇਜ਼ ਰੱਖਾਂਗੇ, ਉਨਾ ਹੀ ਆਪਦਾ ਫਾਇਦਾ। ਬਾਈ ਮਾਰਕੀਟਿੰਗ ਦੀ ਦਿੱਕਤ ਆਉਂਦੀ ਹੈ, ਬੱਕਰੀ ਨਾ ਬੱਕਰੀ ਆਉਂਦੀ ਹੈ, ਵਿਕਦੀ ਨਹੀਂ ਪਸ਼ੂ। ਬਾਈ ਮਾਰਕੀਟਿੰਗ ਦੀ ਦਿੱਕਤ ਜੇ ਤਾਂ ਮੰਨ ਲਓ ਆਪਣੇ ਕੋਲੇ ਆ ਵਧੀਆ ਜਾਨਵਰ, ਹਨਾ, ਮੰਨ ਲਓ ਵਧੀਆ ਕੁਆਲਿਟੀ ਆ ਚੰਗੀ, ਫੇਰ ਤਾਂ ਬਾਈ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਸਮਾਂ, ਹਨਾ, ਤੁਸੀਂ ਆਪਦਾ ਫੇਸਬੁੱਕ ਤੇ ਪਾਓ, ਪੇਜ ਬਣਾ ਲਓ, ਚਾਹੇ ਕਿਸੇ ਗਰੁੱਪਾਂ 'ਚ ਪਾਓ ਜਾਨਵਰ ਸੇਲ ਵਾਸਤੇ, ਹਨਾ, ਵਿਕ ਜਾਂਦਾ ਬਈ, ਕੋਈ ਦਿੱਕਤ ਨਹੀਂ ਆਉਂਦੀ। WhatsApp ਪਾ ਦਿਓ, ਹਨਾ। ਤੇ ਕਈ ਵਾਰੀ ਇੱਦਾਂ ਹੁੰਦਾ ਵੀ ਮੰਨ ਲਓ ਰੇਟ ਦਾ ਬਾਹਲਾ ਫਰਕ ਹੁੰਦਾ, ਜਾਨਵਰ ਆਪਣਾ ਮੰਨ ਲਓ 10,000 ਦਾ ਹੁੰਦਾ, ਆਪਾਂ ਮੰਗੀ ਜਾਂਦੇ ਹੁੰਦੇ ਹਾਂ 25,000। ਖਰੀਦਣ ਵਾਲਾ ਬਈ ਰੇਟ ਨਹੀਂ ਲਾਉਂਦਾ, ਅਗਲਾ ਕਹਿੰਦਾ ਯਾਰ ਕੀ ਰੇਟ ਲਾਵਾਂਗੇ, ਹਨਾ, ਬੰਦਾ ਅੱਗੋਂ ਕੀ ਪਤਾ ਕੀ ਬੋਲੂਗਾ। ਮਾਰਕੀਟਿੰਗ ਬਈ ਪ੍ਰੋਪਰ ਦੇਖ ਲਓ, ਹਨਾ, ਵੀ ਪਹਿਲਾਂ ਤਾਂ ਦੇਖੋ ਵੀ ਜਿਹੜਾ ਧੰਦਾ ਹੈਗਾ ਕਿਵੇਂ ਮਾਰਕੀਟ ਚੱਲ ਰਹੀ ਆ, ਵੀ ਮੰਦਾ ਚੱਲ ਰਿਹਾ ਬੱਕਰੀਆਂ ਦਾ ਕਿ ਚੰਗਾ ਚੱਲ ਰਿਹਾ। ਜੇ ਆਪਣਾ ਮੰਨ ਲਓ ਸਰਦਾ ਹੈਗਾ, ਮੰਦੇ 'ਚ ਜਾਨਵਰ ਨਾ ਵੇਚੋ, ਕਿਉਂਕਿ ਮੰਦੇ 'ਚ ਜਾਨਵਰ ਕਿੰਨਾ ਕਿੰਨਾ ਹੀ ਚੰਗਾ ਆਪਣਾ, ਮਾੜਾ ਮੋਟਾ ਆਪਾਂ ਨੂੰ ਕਸਾਰਾ ਲੱਗੂਗਾ ਹੀ ਬਈ, ਹਨਾ। ਜੇ ਮੰਨ ਲਓ ਤੇਜ਼ੀ ਹੈਗੀ ਆ, ਫਿਰ ਮਾੜੇ ਵੀ ਚੰਗੇ ਰੇਟਾਂ ਤੇ ਵਿਕ ਜਾਂਦੇ ਆ। ਮਾਰਕੀਟ ਨੂੰ ਸਮਝ ਲਿਆ ਕਰੋ। ਜਿਵੇਂ ਹੁਣ ਆਹ ਠੰਡ ਦਾ ਟਾਈਮ ਆ, ਇਹੋ ਜਿਹੀ ਰੁੱਤ 'ਚ ਜਾਨਵਰ ਥੋੜ੍ਹਾ ਘੱਟ ਸੇਲ ਹੁੰਦਾ ਤੇ ਮੰਡੀਆਂ 'ਤੇ ਕਈ ਵਾਰੀ ਤੇਜ਼ੀ ਆ ਜਾਂਦੀ ਹੈ, ਕਿਉਂਕਿ ਮੰਡੀਆਂ 'ਤੇ ਜਾਨਵਰ ਆਉਂਦੇ ਆ ਘੱਟ, ਖਰੀਦਦਾਰ ਆ ਜਾਂਦੇ ਆ, ਖਰੀਦਣ ਵਾਲੇ ਕਾਹਲੇ ਹੁੰਦੇ ਆ, ਵੇਚਣ ਵਾਲਾ ਡਰਦਾ ਵੀ ਯਾਰ ਗਰਮ ਠੰਡ ਹੈਗੀ ਆ, ਕਿੱਧਰ ਲੈ ਕੇ ਜਾਵਾਂਗੇ, ਬਿਮਾਰ ਨਾ ਹੋ ਜਾਣ ਬੱਕਰੀਆਂ, ਜੇ ਨਾ ਵਿਕੀਆਂ ਫਿਰ ਵੀ ਔਖਾ, ਹਨਾ। ਤੇ ਜ਼ਿਆਦਾ ਗਰਮੀ 'ਚ ਵੀ ਬੱਕਰੀਆਂ ਘੱਟ ਸੇਲ ਹੁੰਦੀਆਂ, ਗਰਮੀ 'ਚ ਵੀ ਬੰਦਾ ਡਰਦਾ। ਜਿਵੇਂ ਵਧੀਆ ਰੁੱਤ ਹੋ ਗਈ ਫਰਵਰੀ ਤੋਂ ਲੈ ਕੇ ਅਪ੍ਰੈਲ ਤੱਕ, ਮਾਰਚ, ਹਨਾ, ਇਹ ਮਹੀਨਿਆਂ ਦੇ ਵਿੱਚ ਤੇਜ਼ੀ ਹੁੰਦੀ ਆ ਮੰਨ ਲਓ ਬਰੀਡਿੰਗ ਵਾਲੇ ਮਾਲ ਦੀ, ਜਿਹੜਾ ਰੱਖਣ ਦੇ ਲਈ ਕੋਈ ਬੱਕਰੀਆਂ ਲੈਂਦਾ, ਹਨਾ। ਜਾਂ ਫਿਰ ਬਈ ਜਿਵੇਂ ਹੋ ਗਿਆ ਅਗਸਤ, ਸਤੰਬਰ, ਅਕਤੂਬਰ, ਇਹ 3 ਮਹੀਨੇ ਹੋ ਗਏ, ਹਨਾ। ਤੇ ਨਵਾਂ ਫਾਰਮ ਸ਼ੁਰੂ ਕਰਦੇ ਜ਼ਿਆਦਾ ਇਹਨਾਂ ਮਹੀਨਿਆਂ ਦੇ ਵਿੱਚ ਹੀ ਜਾਂ ਫਰਵਰੀ ਮਾਰਚ ਦੇ ਵਿੱਚ ਹੀ ਜ਼ਿਆਦਾ ਹੁੰਦਾ। ਸੋ ਮਾਰਕੀਟਿੰਗ ਦੇਖੋ ਬਈ, ਮਾਰਕੀਟ ਆਪਦੀ ਏਰੀਏ ਦੀ ਦੇਖੋ ਵੀ ਕੀ ਡਿਮਾਂਡ ਆ, ਕਿੱਥੇ ਆਪਣਾ ਜਾਨਵਰ ਵਿਕੂਗਾ, ਆਪਣਾ ਜਾਨਵਰ ਕੁਆਲਿਟੀ ਵਾਲਾ ਕਿ ਕਾਟੂ ਵਾਲਾ, ਹਨਾ। ਤੇ ਜੇ ਕਿਸੇ ਦਾ ਮੰਨ ਲਓ ਫਾਰਮ ਆ ਭਰਾ ਦਾ, ਜਿਵੇਂ ਜ਼ਿਆਦੇ ਬੱਕਰੀਆਂ ਕੋਈ 50, 40, 50 ਨਗ ਰੱਖੇ ਹੁੰਦੇ ਆ, ਬੱਚੇ ਜ਼ਿਆਦੇ ਹੁੰਦੇ ਆ, ਆਪਾਂ ਚਾਹੁੰਦੇ ਆ ਵੀ ਚੰਗੇ ਰੇਟਾਂ 'ਤੇ ਵਿਕਣ, ਵੱਧ ਤੋਂ ਵੱਧ ਲੋਕਾਂ ਤੱਕ ਆਪਣਾ ਕੰਮ ਜਾਵੇ, ਪਤਾ ਲੱਗੇ ਵੀ ਫਾਰਮ ਆ ਇੱਥੇ, ਹਨਾ। ਫਿਰ ਬਈ ਮੰਨ ਲਓ ਜਿਵੇਂ ਅਸੀਂ ਵੀਡੀਓ ਕਰਦੇ ਹਾਂ, ਤੁਸੀਂ ਕੋਈ ਵੀਡੀਓ ਚੱਕ ਲਿਓ ਆਪਣੇ ਚੈਨਲ 'ਤੇ, ਜਿਨ੍ਹਾਂ ਦੀਆਂ ਵੀ ਕੀਤੀਆਂ ਵੀਡੀਓ, ਉਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਕਿਵੇਂ ਦਾ ਰਿਸਪੌਂਸ ਮਿਲਦਾ, ਵੀਡੀਓ ਕਰਾ ਲਓ, ਹਨਾ, ਕਿਸੇ ਚੈਨਲ ਤੋਂ, ਉਹਦੇ ਨਾਲ ਵੀ ਆਪਣਾ ਕੰਮ ਲੋਕਾਂ ਨੂੰ ਪਤਾ ਲੱਗ ਜਾਂਦਾ। ਮੁਹੰਮਦ ਯਾਕੂਬ, ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਜੀ, ਕੈਸੇ ਹੋ ਬਾਈ? ਬਾਈ ਜੀ, ਜੇਕਰ ਪਸ਼ੂ ਦੀ ਸੇਲ ਕਰਨੇ ਹੋਣ ਤਾਂ ਕੋਈ ਵਪਾਰੀ ਦਾ ਨੰਬਰ ਹੈਗਾ ਜੀ? ਕਿਹੜੇ ਪਸ਼ੂ ਆ ਬਾਈ ਜੱਸੀ ਆਪਣੇ ਕੋਲੇ? ਕਿਹੜੇ ਜਾਨਵਰ ਆਪਣੇ ਕੋਲੇ? ਕਿਹੜਾ ਪਿੰਡ ਆ ਤੁਹਾਡਾ?
ਨੀਲੀ ਰਾਵੀ।
ਤੇ ਸੇਲ ਤਾਂ ਬਈ ਹੋ ਜਾਂਦੇ ਜਾਨਵਰ, ਇਹ ਤਾਂ ਕੋਈ ਦਿੱਕਤ ਹੀ ਨਹੀਂ ਗੀ। ਵਿਕ ਤਾਂ ਸਾਰਾ ਕੁਝ ਹੀ ਜਾਂਦਾ, ਮੰਦਾ ਚੰਗਾ, ਮਾੜਾ ਚੰਗਾ, ਸਾਰਾ ਵਿਕ ਜਾਂਦਾ, ਉਹੋ ਜਿਹਾ ਰੇਟ ਹੋ ਜਾਂਦਾ, ਚੰਗੇ ਦਾ ਚੰਗਾ, ਮਾੜੇ ਦਾ ਮਾੜਾ। ਹਰਮਨ, ਪਾਥੀ ਲਾ ਯਾਰ ਇੱਕ ਅੱਧੀ, ਅੱਗ ਹੋਰ ਕਰ ਦੇ, ਆਹ ਬੰਦ ਕਰ ਬਾਹਰ, ਠੰਡ ਨਾ ਆਵੇ ਇੱਧਰੋਂ। ਬਾਈ ਰਾਜਵੀਰ ਮੱਟ ਦਾਦੂ ਵਾਲੀ ਵੀਡੀਓ। ਹਾਂਜੀ।
ਹਾਂ, ਠੀਕ ਆ ਬਈ।
ਹੋਰ ਫਿਰ ਹਰਮਨ?
ਵਧੀਆ।
ਕਿਵੇਂ ਆ?
ਵਧੀਆ, ਵਧੀਆ।
ਆਹ ਮੁੰਡਾ ਬਾਈ ਆਪਣਾ ਲਾਈਵ ਦੇਖ ਕੇ ਆ ਜਾਂਦਾ। ਘਰੋਂ ਆਇਆ ਕਿ ਇੱਥੇ ਸੀ?
ਘਰੋਂ ਆਇਆ।
ਹੋਰ ਫਿਰ?
ਵਧੀਆ।
ਸੈੱਟ ਆ ਕੰਮ?
ਜਮਾਂ ਵਧੀਆ।
ਕੀ ਕਰਦਾ ਜੀ?
ਕੁਛ ਨਹੀਂ, ਤੇਰੇ ਲਾਈਵ ਦੀ ਆਪਸ਼ਨ ਮੈਂ ਲਾਈਵ ਲੱਗ ਪਿਆ।
ਅੱਛਾ।
ਤੂੰ ਆਖਿਆ ਆ ਗਿਆ ਮੈਂ ਆ ਗਿਆ।
ਬਾਈ ਸਮਝ ਨਹੀਂ ਆਈ ਤੁਹਾਡੀ ਰਾਜਵੀਰ ਵਾਲੀ ਵੀਡੀਓ ਕਿਵੇਂ? ਆਪਣੇ 50,000 ਫੋਲੋਅਰ ਹੋ ਗਏ ਸੱਚ ਬਾਈ। ਹਾਂਜੀ ਬਾਈ, ਇੱਕ ਖੁਸ਼ਖਬਰੀ ਦੇ ਦਈਏ ਸਾਰੇ ਭਰਾਵਾਂ ਨੂੰ, ਮੈਂ ਤਾਂ ਭੁੱਲ ਗਿਆ ਸੀ, ਹਨਾ। ਆਪਣੇ ਬਾਈ ਫੇਸਬੁੱਕ ਪੇਜ ਤੇ 50,000 ਫੋਲੋਅਰ ਹੋ ਗਿਆ ਪੂਰੇ, ਠੀਕ ਆ ਬਾਈ।
ਹੈਲੋ, ਆ ਗਿਆ ਕਿ? ਕਿਉਂ?
ਜਿੰਨੇ ਭਰਾਵਾਂ ਨੇ ਸਾਥ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਹ ਦੇਖ ਲਓ ਬਈ, ਆਪਣੇ 50,000 ਫੋਲੋਅਰ ਹੋ ਗਏ ਆ ਫੇਸਬੁੱਕ ਤੇ। ਜਿਹੜੇ ਭਰਾਵਾਂ ਨੇ ਪੇਜ ਹਜੇ ਤੱਕ ਨਹੀਂ ਫੋਲੋ ਕੀਤਾ, ਤਾਂ ਤੁਸੀਂ ਪੇਜ ਜ਼ਰੂਰ ਫੋਲੋ ਕਰਿਓ ਫੇਸਬੁੱਕ ਤੇ, YOUNG FARMER।
ਖੇਡਣ ਕਿਵੇਂ ਜਾਓਗੇ?
ਬਾਈ ਨੀਅਰ ਪਾਤੜਾਂ ਬਾਈ। ਬਾਈ ਜੱਸੀ, ਤੁਸੀਂ ਮੈਨੂੰ ਵੀਡੀਓ ਪਾ ਦਿਓ ਆਹ ਨੰਬਰ ਤੇ, 86995 55651। ਰਾਜਵੀਰ ਮੱਟ ਦਾਦੂ ਵਾਲੀ ਵੀਡੀਓ ਬਾਈ, ਰਾਜਵੀਰ ਵਾਲੀ ਵੀਡੀਓ ਬਾਈ ਰਾਜਵੀਰ ਨੇ ਬਣਾਈ, ਬਰਾੜ ਬਠਿੰਡੇ ਵਾਲੇ ਨੇ। ਤੇ ਮੈਂ ਤਾਂ ਛੋਟੀ ਜਿਹੀ ਵੀਡੀਓ ਬਣਾਈ ਹੈ ਕਿਉਂਕਿ ਹਨੇਰਾ ਹੋ ਗਿਆ ਸੀਗਾ। ਤੇ ਪਾ ਦਿਆਂਗੇ ਕੋਈ ਨਹੀਂ ਇੱਕ ਦੋ ਦਿਨਾਂ ਤੱਕ।
ਸ਼ੇਅਰ ਕਰ ਦਿਓ ਬਾਈ ਲਾਈਵ, ਬੰਦੇ ਘਟ ਗਏ। ਇੱਕ ਤਾਂ ਧੂਏ ਕਰਕੇ ਬੋਲਿਆ ਨਹੀਂ ਜਾਂਦਾ ਥੋੜਾ ਜਿਹਾ। ਪੇਜ ਆਪਣਾ ਜ਼ਰੂਰ ਬਾਈ ਫੋਲੋ ਕਰ ਲਿਓ। ਬਹੁਤ ਹੁਣ ਰੀਲਾਂ ਰੂਲਾਂ ਜ਼ਿਆਦਾ ਨਾ ਫੇਸਬੁੱਕ ਤੇ ਪਾਉਣੇ ਹੁੰਦੇ ਆ। ਜਿਹੜੇ ਭਰਾ ਅਪਡੇਟ ਚਾਹੁੰਦੇ ਆ ਨਾ ਡੇਲੀ ਦੀ, ਫੇਸਬੁੱਕ ਤੇ ਤੁਸੀਂ ਪੇਜ ਫੋਲੋ ਕਰਿਓ ਆਪਣਾ ਜ਼ਰੂਰ। ਹੋਰ ਬਾਈ ਠੀਕ ਠਾਕ ਸਾਰੇ ਭਰਾ? ਲਾਈਵ ਸ਼ਾਮ ਨੂੰ ਹੋਇਆ ਕਰਾਂਗੇ ਬਈ ਹੁਣ ਜ਼ਰੂਰ, ਹਨਾ। ਰਾਤ ਅਸੀਂ ਲੇਟ ਹੋ ਗਏ, ਧੁੰਦ ਬਹੁਤ ਜ਼ਿਆਦਾ ਸੀ, ਹਰਿਆਣੇ 'ਚ ਗਏ ਸੀਗੇ ਕਈ ਪਿੰਡਾਂ 'ਚ ਤੇ ਆਉਂਦੇ ਆਉਂਦੇ ਲੇਟ ਹੋ ਗਏ, ਧੁੰਦ ਬਹੁਤ ਜ਼ਿਆਦਾ ਸੀ। ਕੁਲਦੀਪ ਹੋਰ ਬਾਈ ਕੀ ਹਾਲ ਆ? ਵਧੀਆ ਬਾਈ ਜੀ ਵਧੀਆ। ਕੁਲਦੀਪ ਬੰਗੀ ਵਧੀਆ ਬਾਈ, ਚੜ੍ਹਦੀ ਕਲਾ। ਤੁਸੀਂ? ਆਪਾਂ ਕਾੜਾ ਪਿਆਉਣੇ ਹੁੰਦੇ ਬੱਕਰੀਆਂ ਨੂੰ, ਮੈਂ ਦਿਖਾਉਣਾ ਤੁਹਾਨੂੰ ਜੇ ਬਣਦਾ ਹੋਇਆ ਤਾਂ। ਉਹ ਕਾੜਾ ਧਰਤਾ ਕਿ ਨਹੀਂ? ਠੀਕ ਹੈ। ਵੈਸੇ ਹੀ ਕਾੜੇ ਬਾਰੇ ਨਾ ਬਈ ਬਹੁਤ ਭਰਾਵਾਂ ਦੇ ਆਈ ਜਾਂਦੇ ਸੀ ਕਮੈਂਟ ਵੀ ਕਾੜਾ ਬਈ ਕੀ ਕੀ ਪਾਉਣੇ ਹੋ ਹਨਾ, ਗੱਭਣ ਬੱਕਰੀ ਨੂੰ ਪਿਆ ਸਕਦੇ ਹੋ ਕਿ ਨਹੀਂ। ਤੇ ਕਾੜਾ ਹਜੇ ਧਰਿਆ ਨੀਗਾ, ਅੱਜ ਕਾੜੇ ਦੀ ਵੀਡੀਓ ਪਾਵਾਂਗੇ ਬਣਾ ਕੇ ਵੀ ਕੀ ਕੀ ਸਮਾਨ ਪਾਉਣੇ ਹੋ, ਕਿਵੇਂ ਬਣਦਾ, ਠੀਕ ਆ। ਧੰਨਵਾਦ ਸਾਰਿਆਂ ਦਾ ਲਾਈਵ ਦੇ ਨਾਲ ਜੁੜਨ ਦੇ ਲਈ। ਹੁਣ ਆਪਾਂ ਲਾਈਵ ਨੂੰ ਕਰਦੇ ਹਾਂ ਸਮਾਪਤ, ਫੇਰ ਹੋਵਾਂਗੇ ਲਾਈਵ। 20 ਕੁ ਦਿਨ, 20 ਕੁ ਦਿਨ ਕੱਢਦੀ ਹੈ ਬੱਕਰੀ, 2 ਕੁ ਦਿਨ ਠੀਕ ਰਹਿੰਦੀ ਹੈ, ਫਿਰ ਮੋਕ ਲੱਗ ਜਾਂਦੀ ਹੈ। ਕੀ ਹਾਲ ਆ ਬਾਈ ਜੀ? ਮੋਕ ਲੱਗਦੀ ਦੇਖੋ ਕੀ ਕਾਰਨ ਕਰਕੇ ਹਨਾ, ਮੋਕ ਲੱਗਦੀ ਕੀ ਕਾਰਨ ਕਰਕੇ ਆ? ਜਿਹੜਾ ਤੁਹਾਡਾ ਉਹਨੂੰ ਚਾਰਾ ਜਾਂ ਫੀਡ ਵਗੈਰਾ ਦਿੰਦੇ ਹੋ ਖਾਣ ਦੇ ਲਈ, ਕੁਝ ਵੀ ਦਿੰਦੇ ਹੋ, ਉਹਦੇ ਤਾਂ ਨਹੀਂ ਦਿੱਕਤ ਕੋਈ, ਕੋਈ ਮਿੱਟੀ ਰੇਤਾ ਜਾਂ ਕੋਈ ਗਲਿਆ ਤਾਂ ਨਹੀਂ ਸਮਾਨ ਹਨਾ, ਇਨਫੈਕਸ਼ਨ ਹੁੰਦੀ ਹੈ ਜਿਹਦੇ ਤੋਂ ਉਹਦਾ ਡਾਈਜੈਸਟਿਵ ਸਿਸਟਮ ਖਰਾਬ ਹੁੰਦਾ ਹਨਾ। ਪਹਿਲਾਂ ਤਾਂ ਇਹ ਚੀਜ਼ ਦੇਖਿਓ ਹਨਾ, ਜਿਹੜੇ ਤੋਂ ਤੁਹਾਨੂੰ ਲੱਗਦਾ ਵੀ ਇਸ ਖਾਣੇ ਕਰਕੇ ਉਹਨੂੰ ਮੋਕ ਲੱਗਦੀ ਆ, ਉਹ ਥੋੜੇ ਦਿਨ ਬੰਦ ਕਰ ਦਿਓ, ਠੀਕ ਆ। ਜੇ ਸੁੱਕਾ ਨੀਰਾ ਨਾਰਾ ਪਾਉਣੇ, ਉਹਦੇ 'ਚ ਰੇਤਾ ਰੂਤਾ ਨਾ ਹੋਵੇ। ਜ਼ਿਆਦਾ ਹਰੇ ਪੱਠੇ ਪਾਉਣ ਨਾਲ ਵੀ ਹੋ ਜਾਂਦਾ, ਤਰੇਲੇ ਪੱਠੇ ਪਾਉਣ ਨਾਲ ਵੀ ਹਨਾ। ਤੇ ਬਾਕੀ ਜੇ ਮੰਨ ਲਓ ਅੰਦਰ ਉਹਦੇ ਕੋਈ ਇਨਫੈਕਸ਼ਨ ਆ ਤਾਂ ਤੁਸੀਂ ਉਹਨੂੰ ਜਿਹੜੀ ਆਪਣੀ ਹਲਦੀ ਹੁੰਦੀ ਆ, ਹਲਦੀ ਪਾਊਡਰ ਹਨਾ, ਹਲਦੀ ਪਾਊਡਰ ਦਾ 1 ਚਮਚ ਤੇ 10 ml ਸਰ੍ਹੋਂ ਦਾ ਤੇਲ, ਇਹ ਦੇ ਸਕਦੇ ਹੋ ਹਨਾ, ਇਹਦੇ ਨਾਲ ਵੀ ਸੈੱਟ ਹੋ ਜਾਂਦੀ ਆ। ਬਾਕੀ ਦਵਾਈਆਂ ਬਹੁਤ ਆਉਂਦੀਆਂ ਬਾਈ, ਬਾਇਓਟ੍ਰਿਮ ਗੋਲੀ ਆਉਂਦੀ ਆ, ਉਹ ਵੀ ਦੇ ਸਕਦੇ ਹੋ, ਤੀਜਾ ਹਿੱਸਾ ਗੋਲੀ ਦੇ ਸਕਦੇ ਹੋ, ਵੱਡੀ ਹੁੰਦੀ ਆ ਪਸ਼ੂ ਦੀ, ਜਾਂ ਸਲਫਾਡੀਮੀਡਾਈਨ ਆਉਂਦੀ ਆ ਹਨਾ, ਉਹ ਵੀ ਤੀਜਾ ਹਿੱਸਾ ਦੇ ਸਕਦੇ ਹੋ।
ਤੇ ਸਭ ਤੋਂ ਪਹਿਲਾਂ ਤਾਂ ਇਹ ਦੇਖੋ ਵੀ ਬੱਕਰੀ ਨੂੰ ਮੋਕ ਲੱਗਦੀ ਕੀ ਕਾਰਨ ਕਰਕੇ ਆ। ਠੀਕ ਹੈ ਜੀ। ਬਾਕੀ ਬਈ ਮੇਰੇ ਨੰਬਰ ਤੇ WhatsApp ਕਰ ਲਿਓ, 8695955651। ਠੀਕ ਹੈ ਬਾਈ, ਧੰਨਵਾਦ ਸਾਰਿਆਂ।